ਸਵਾਲ ਸਾਡਾ ਇੱਥੋਂ ਸ਼ੁਰੂ ਹੋਇਆ ਸੀ ਵੀ ਬਾਹਰਲੇ ਲੋਕ ਜਿਹੜੇ ਨੇ ਉਹ ਦੁਖੀ ਤੇ ਤੰਗ ਕਿਉਂ ਨੇ।
ਹੂੰ।
ਮੈਂ ਉਹਨਾਂ ਨੂੰ ਅਰਜ਼ ਕਰਦਾ ਵੀ ਉਹ ਸਭ ਤੋਂ ਪਹਿਲਾਂ ਕਈਆਂ ਦੀਆਂ ਸ਼ਿਕਾਇਤਾਂ ਜ਼ਿਆਦਾਤਰ ਇਹ ਨੇ ਵੀ ਸਾਡੇ ਬੱਚੇ ਜਿਹੜੇ ਨੇ ਉਹ ਸਾਡੇ ਕਹਿਣੇ ਵਿੱਚ ਨਹੀਂ ਹੈਗੇ, ਬੱਚੇ ਨਸ਼ੇ ਕਰਨ ਲੱਗ ਪਏ ਤੇ ਮੁੰਡੇ ਕੁੜੀਆਂ ਦੇ ਮਗਰ ਫਿਰੀ ਜਾਂਦੇ ਨੇ, ਕੁੜੀਆਂ ਮੁੰਡਿਆਂ ਦੇ ਮਗਰ ਫਿਰੀ ਜਾਂਦੀਆਂ ਨੇ।
ਹੂੰ। ਹਾਂਜੀ ਹਾਂ, ਇਹ ਫੋਨ ਬਹੁਤ ਆਉਂਦੇ ਆ।
ਤੇ ਹੁਣ ਜਿਹੜੇ ਸ਼ਰਾਬ ਪੀਣ ਲੱਗ ਪਏ, ਨਸ਼ੇ ਕਰਨ ਲੱਗ ਪਏ, ਉਹ 'ਚ ਦੋ ਤਿੰਨ ਕਾਰਨ ਹੁੰਦੇ ਨੇ ਜੋ ਲੋਕਾਂ ਦੇ ਦੱਸਣ ਦੇ ਮੁਤਾਬਕ ਹੀ ਸਾਹਮਣੇ ਆਏ ਨੇ।
ਹੂੰ।
ਇੱਕ ਤਾਂ ਕਾਰੋਬਾਰ ਠੱਪ ਹੋ ਜਾਣ ਦਾ ਕਾਰਨ ਹੁੰਦਾ, ਕਰਮਾਂ ਦਾ ਦੋਸ਼ ਹੁੰਦਾ, ਜਿਹਨੂੰ ਕਹਿੰਦੇ ਵੀ ਪਿੱਤਰ ਦੋਸ਼।
ਹੂੰ।
ਕਿਉਂਕਿ ਜੇ ਅਸੀਂ ਕਹੀਏ ਵੀ ਸੌ ਪਰਸੈਂਟ ਤੁਹਾਡਾ ਠੀਕ ਹੋ ਜਾਊਗਾ ਜੀ, ਸੌ ਪਰਸੈਂਟ ਅਸੀਂ ਇਹ ਕਰ ਦਾਂਗੇ, ਭਾਈ ਸੌ ਪਰਸੈਂਟ ਵਾਲਾ ਤਾਂ ਸਾਢੇ ਚਾਰ ਤੋਂ ਸਾਢੇ ਪੰਜ, ਇੱਕ ਘੰਟਾ ਜੇ ਕੋਈ ਧਿਆਨ ਵਿੱਚ ਬਹਿ ਜਾਵੇ ਤੇ ਜਿਹੜੇ ਸਾਡੇ ਖੋਟੇ ਕਰਮ ਨੇ, ਸਾਨੂੰ ਦੁਖਦਾਈ ਕਰਮ ਨੇ, ਉਹ ਉਸ ਬੰਦਗੀ ਦੇ ਨਾਲ ਫਿਰ ਸੜਨੇ ਤੇ ਮਰਨੇ ਸ਼ੁਰੂ ਹੋ ਜਾਂਦੇ ਨੇ, ਜਿਵੇਂ ਕੀਟਾਣੂ ਮਰ ਜਾਂਦੇ ਨੇ। ਅੰਮ੍ਰਿਤ ਵੇਲੇ ਦਾ ਇੱਕ ਘੰਟਾ ਇਹ ਚੌਵੀ ਘੰਟਿਆਂ ਦੇ ਬਰਾਬਰ ਹੈ, ਇਹ ਮਲਟੀਪਲਾਈ ਹੁੰਦਾ ਹੀ ਰਹਿੰਦਾ ਹੈ। ਪਰ ਬੰਦਗੀ ਦਾ ਅਰਥ ਕੀ ਆ? ਬੰਦਗੀ ਕਿਹਨੂੰ ਕਹਿੰਦੇ? ਵੀ ਆਪਣੇ ਆਪ ਨੂੰ ਮੰਨ ਲਓ ਅਸੀਂ ਗੁਰਦੁਆਰੇ ਵੀ ਜਾਂਦੇ ਹਾਂ, ਅਸੀਂ ਕਿਸੇ ਵੱਲ ਦੇਖਦੇ ਹਾਂ ਵੀ ਕੱਪੜੇ ਕਿੱਡੇ ਵਧੀਆ ਪਾਏ ਨੇ, ਸੁੰਦਰਤਾ ਕਿੰਨੀ ਆ, ਇਹ ਫਲਾਣੇ ਦੇ ਘਰ ਵਾਲੀ ਕਿੱਡੀ ਸੋਹਣੀ ਆ, ਫਲਾਣੇ ਦੀ ਕੁੜੀ ਕਿੱਡੀ ਸੋਹਣੀ ਆ।
ਹਾਂਜੀ। ਹੂੰ।
ਇਹਨਾਂ ਗੱਲਾਂ ਵੱਲ ਜਦੋਂ ਸਾਡਾ ਧਿਆਨ ਜਾਂਦਾ, ਇਹਨਾਂ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਇਹਨਾਂ ਤੋਂ ਆਪਣੇ ਆਪ ਨੂੰ ਜਦੋਂ ਅਸੀਂ ਬੰਨ੍ਹ ਲਿਆ, ਇਹ ਮਾਇਆ ਲక్ష్ਮੀ ਤੇਰੇ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਪੂਰਾ ਹੁੰਦਾ, ਸਾਰੇ ਕੰਮ ਅਧੂਰੇ ਨੇ ਮਾਇਆ ਤੋਂ ਬਿਨਾਂ।
ਹੂੰ।
ਮਾਇਆ ਕਰਕੇ ਹੀ ਅਸੀਂ ਚੰਗੇ ਕਰਮ ਕਰਦੇ ਹਾਂ, ਮਾਇਆ ਕਰਕੇ ਹੀ ਬੁਰੇ ਕਰਮ ਕਰਦੇ ਹਾਂ। ਤੇ ਜਿਹੜੀ ਮਾਇਆ ਇਹੀ ਫਿਰ ਸਾਡੇ ਮਾੜੇ ਕਰਮਾਂ ਤੇ ਕੰਟਰੋਲ ਹੋਣਾ ਸ਼ੁਰੂ ਹੋ ਜਾਊਗਾ। ਜੇ ਕੋਈ ਬੰਦਾ ਤਿੰਨ ਚਾਰ ਕੁ ਸਾਲ, ਪੰਜ ਸਾਲ ਤੱਕ ਆਪਣੇ ਆਪ ਨੂੰ ਕੰਟਰੋਲ ਕਰ ਲਵੇ, ਫਿਰ ਉਹ ਜਿਹੋ ਜਿਹਾ ਜ਼ਿੰਦਗੀ ਨੂੰ ਚਾਹੂਗਾ ਉਹ ਉਸੇ ਤਰ੍ਹਾਂ ਹੀ ਹੋ ਜਾਊਗਾ।
ਹੂੰ।
ਤੇ ਜਿਨ੍ਹਾਂ ਕੋਲੇ ਅੰਮ੍ਰਿਤ ਵੇਲਾ ਨਹੀਂ ਸੰਭਾਲਣ ਜੋਗੇ ਹੈਗੇ, ਉਹ ਫਿਰ ਸਾਡੇ ਵਰਗੇ ਲੋਕਾਂ ਦੇ ਤੱਕ ਪਹੁੰਚ ਕਰਦੇ ਵੀ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ, ਸਾਡੇ ਵਾਸਤੇ ਤੁਸੀਂ ਬੰਦਗੀ ਕਰੋ, ਅਸੀਂ ਫਿਰ ਉਹਨਾਂ ਵਾਸਤੇ ਭਾਈ।
ਹੂੰ। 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 ਹਾਂਜੀ ਵਾਹਿਗੁਰੂ ਜੀ, ਕੀ ਹਾਲ ਚਾਲ ਨੇ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਜਿਹੜਾ ਆਪਣਾ ਟੌਪਿਕ ਹੈਗਾ ਨਾ, ਉਹ ਹੈਗੀ ਸਪੈਸ਼ਲੀ ਜਿਹੜੀ ਆਪਣੇ ਬਾਹਰੋਂ ਫੋਨ ਆਉਂਦੇ ਆ, ਅਤੇ ਜਿੱਦਾਂ ਬਾਹਰ ਆਪ- ਆਪਣੇ ਪੰਜਾਬੀ ਭਾਈਚਾਰਾ ਗਿਆ ਵਾ, ਜਿੱਦਾਂ ਅਮਰੀਕਾ ਹੋ ਗਿਆ ਹੈ ਨਾ, ਕੈਨੇਡਾ ਜਾਂ ਫਿਰ ਇੰਗਲੈਂਡ, ਉਹ ਉੱਥੇ ਜਾ ਕੇ ਵੀ ਲੋਕ ਦੁਖੀ ਨੇ, ਅਤੇ ਇਹਦਾ ਰੀਜ਼ਨ ਵੀ ਦੱਸੋ ਅਤੇ ਉਹਨਾਂ ਦਾ ਕੋਈ ਉਪਾਅ।
ਹਾਂਜੀ, ਦੇਖੋ, ਜਿਹੜੇ ਲੋਕ ਬਾਹਰ ਗਏ ਹੋਏ ਨੇ ਉੱਥੇ ਕਈ ਗੱਲਾਂ ਨੇ।
ਹਾਂਜੀ।
ਕਈਆਂ ਦੀਆਂ ਸ਼ਿਕਾਇਤਾਂ ਜ਼ਿਆਦਾਤਰ ਇਹ ਨੇ ਵੀ ਸਾਡੇ ਬੱਚੇ ਜਿਹੜੇ ਨੇ ਉਹ ਸਾਡੇ ਕਹਿਣੇ ਵਿੱਚ ਨਹੀਂ ਹੈਗੇ।
ਹੂੰ। ਹਾਂਜੀ ਹਾਂ, ਇਹ ਫੋਨ ਬਹੁਤ ਆਉਂਦੇ ਆ।
ਬੱਚੇ ਨਸ਼ੇ ਕਰਨ ਲੱਗ ਪਏ, ਬੱਚੇ ਮੁੰਡੇ ਕੁੜੀਆਂ ਘਰਦਿਆਂ ਤੋਂ, ਮਾਤਾ ਪਿਤਾ ਤੋਂ ਬੇਕੰਟਰੋਲ ਹੋ ਗਏ ਅਤੇ ਮੁੰਡੇ ਕੁੜੀਆਂ ਦੇ ਮਗਰ ਫਿਰੀ ਜਾਂਦੇ ਨੇ, ਕੁੜੀਆਂ ਮੁੰਡਿਆਂ ਦੇ ਮਗਰ ਫਿਰੀ ਜਾਂਦੀਆਂ ਨੇ।
ਹੂੰ। ਹੂੰ। ਹੂੰ।
ਮਾਂ ਪਿਓ ਨੂੰ ਸਾਡਿਆਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਅਸੀਂ ਇੰਡੀਅਨ ਕਲਚਰ ਦੇ ਵਿੱਚ ਪਲੇ ਹਾਂ ਅਤੇ ਉਹ ਜਿਹੜੇ ਬੱਚੇ ਉੱਥੇ ਬੋਰਨ ਜਿਹੜੇ ਨੇ, ਉਹਨਾਂ ਦਾ ਸੁਭਾਅ, ਉਹਨਾਂ ਦੀਆਂ ਆਦਤਾਂ, ਉਹਨਾਂ ਦਾ ਕਲਚਰ ਉਹ ਗੋਰਿਆਂ ਵਰਗਾ ਹੋ ਗਿਆ ਅਤੇ ਸਾਨੂੰ ਉਹ ਸ਼ੂਟ ਨਹੀਂ ਕਰਦਾ।
ਹੂੰ। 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 ਹੂੰ।
ਅਸੀਂ ਗਏ ਤਾਂ ਸੀ ਇਸ ਕਰਕੇ ਵੀ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਅਸੀਂ ਵਧੀਆ ਜ਼ਿੰਦਗੀ ਗੁਜ਼ਾਰਾਂਗੇ, ਵਧੀਆ ਕੰਮਕਾਰ ਕਰਾਂਗੇ ਅਤੇ ਸੌਖੀ ਰੋਟੀ ਖਾਵਾਂਗੇ।
ਹੂੰ। ਹਾਂਜੀ।
ਇਹ ਠੀਕ ਆ, ਕੁਛ ਲੋਕ ਵਧੀਆ ਕੰਮਕਾਰ ਵੀ ਕਰ ਰਹੇ ਨੇ, ਰੋਟੀ ਵੀ ਸੌਖੀ ਆ, ਸੁਖੀ ਵੀ ਨੇ, ਪਰ ਬੱਚਿਆਂ ਤੋਂ ਦੁਖੀ ਨੇ।
ਹੂੰ। ਹੂੰ।
ਬੱਚੇ ਕਹਿਣੇ ਤੋਂ ਬਾਹਰ ਹੋ ਗਏ।
ਹਾਂਜੀ।
ਕਈਆਂ ਦੇ ਮੁੰਡੇ ਨਸ਼ੇ ਕਰਨ ਲੱਗ ਪਏ, ਨਸ਼ੇ ਵੀ ਐਸੇ ਕਰਨ ਲੱਗ ਪਏ ਨੇ ਵੀ ਜਿਹੜੇ ਰੋਕਣੇ ਮੁਸ਼ਕਲ ਨੇ।
ਹੂੰ।
ਹੁਣ ਲੋਕ ਸਾਨੂੰ ਫੋਨ ਕਰਦੇ ਆ, ਬਾਬਾ ਜੀ ਮੁੰਡੇ ਨਸ਼ੇ ਕਰਦੇ ਨੇ, ਜਾਂ ਸਾਡਾ ਬੱਚਾ ਸ਼ਰਾਬ ਬੜੀ ਪੀਂਦਾ ਆ, ਜਾਂ ਹੋਰ ਨਸ਼ੇ ਕਰਦੇ ਆ।
ਹੂੰ।
ਅੱਛਾ, ਉਹ ਡਰਦੇ ਵੀ ਨੇ ਦੱਸਣ ਤੋਂ, ਸੰਗਦੇ ਵੀ ਨੇ ਵੀ ਕੀ ਕਰੀਏ, ਆਪਣੇ ਬੱਚਿਆਂ ਦੀਆਂ ਕਮਜ਼ੋਰੀਆਂ ਦੱਸਣੀਆਂ ਪੈ ਰਹੀਆਂ ਨੇ।
ਹੂੰ। ਹੂੰ।
ਪਰ ਜੇ ਨਾ ਦੱਸਣ ਤਾਂ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਇਹਨਾਂ ਦਾ ਹੀਲਾ ਕੋਈ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਤੇ ਹੁਣ ਜਿਹੜੇ ਸ਼ਰਾਬ ਪੀਣ ਲੱਗ ਪਏ, ਨਸ਼ੇ ਕਰਨ ਲੱਗ ਪਏ, ਉਹ 'ਚ ਦੋ ਤਿੰਨ ਕਾਰਨ ਹੁੰਦੇ ਨੇ ਜੋ ਲੋਕਾਂ ਦੇ ਦੱਸਣ ਦੇ ਮੁਤਾਬਕ ਹੀ ਸਾਹਮਣੇ ਆਏ ਨੇ।
ਹੂੰ। ਅੱਛਾ ਜੀ। ਹੂੰ।
ਇੱਕ ਤਾਂ ਨਸ਼ੇ ਕਰਨ ਦਾ ਜਾਂ ਘਰ ਪਰਿਵਾਰ ਦਾ ਵਿਗੜ ਜਾਣ ਦਾ, ਕਾਰੋਬਾਰ ਠੱਪ ਹੋ ਜਾਣ ਦਾ ਕਾਰਨ ਹੁੰਦਾ ਵੀ ਆਪਣੇ ਕਰਮਾਂ ਦਾ ਦੋਸ਼।
ਹੂੰ। ਹੂੰ। ਠੀਕ ਹੈ ਜੀ।
ਕਰਮਾਂ ਦਾ ਦੋਸ਼ ਹੁੰਦਾ ਜਿਹਨੂੰ ਅਸੀਂ ਆ ਕੇ ਕਹਿੰਦੇ ਵੀ ਪਿੱਤਰ ਦੋਸ਼ ਆ, ਵੀ ਵੱਡੇ ਵਡੇਰਿਆਂ ਦਾ ਦੋਸ਼ ਆ।
ਹੂੰ। ਹੂੰ।
ਉਹ ਫਿਰ ਅਸੀਂ ਉਹਨਾਂ ਦੇ ਕੋਲੋਂ ਪੁੰਨ ਦਾਨ ਕਰਵਾਉਂਦੇ ਹਾਂ।
ਹੂੰ।
ਪੁੰਨ ਦਾਨ ਕਰਨ ਦੇ ਨਾਲ ਕੁਝ ਫਰਕ ਪੈਂਦਾ। ਦੇਖੋ, ਕੋਈ ਵੀ ਉਪਾਅ ਹੈਗਾ ਆ ਜਾਂ ਪਾਠ ਪੂਜਾ ਆ, ਉਹਦੇ ਨਾਲ ਵੀ ਸੌ ਪਰਸੈਂਟ ਤਾਂ ਕਿਸੇ ਨੂੰ ਅਸੀਂ ਨਹੀਂ ਆਰਾਮ ਕਰ ਸਕਦੇ, ਅੱਸੀ ਕੁ ਪਰਸੈਂਟ ਅਸੀਂ ਕਿਸੇ ਦਾ ਭਲਾ ਕਰ ਸਕਦੇ ਹਾਂ।
ਹੂੰ।
ਕਿਉਂਕਿ ਜੇ ਅਸੀਂ ਕਹੀਏ ਵੀ ਸੌ ਪਰਸੈਂਟ ਤੁਹਾਡਾ ਠੀਕ ਹੋ ਜਾਊਗਾ ਜੀ, ਸੌ ਪਰਸੈਂਟ ਅਸੀਂ ਇਹ ਕਰ ਦਾਂਗੇ, ਭਾਈ ਸੌ ਪਰਸੈਂਟ ਵਾਲਾ ਤਾਂ ਪਰਮਾਤਮਾ ਹੀ ਆ, ਅਕਾਲ ਪੁਰਖ ਹੀ ਆ, ਜਾਂ ਫਿਰ ਤੁਹਾਡੀ ਆਪਣੀ ਭਗਤੀ ਆ।
ਹੂੰ। ਹੂੰ। ਹੂੰ।
ਜੇ ਤੁਸੀਂ ਆਪਣੀ ਭਗਤੀ ਕਰਦੇ ਹੋ ਤਾਂ ਤੁਸੀਂ ਸੌ ਪਰਸੈਂਟ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹੋ।
ਹੂੰ।
ਦੂਜਾ ਬੰਦਾ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਸੌ ਪਰਸੈਂਟ ਨਹੀਂ ਬਣਾ ਸਕਦਾ।
ਠੀਕ ਹੈ ਜੀ।
ਇਸ ਕਰਕੇ ਅਸੀਂ ਉਹਨਾਂ ਨੂੰ ਸਲਾਹ ਦਿੰਦੇ ਹਾਂ, ਕਈ ਦੁਖੀ ਹੋ ਕੇ ਕਰਦੇ ਆ ਵੀ ਸਾਨੂੰ ਕੋਈ ਰਾਹ ਦੱਸੋ ਵੀ ਅਸੀਂ ਕੀ ਕਰੀਏ।
ਹੂੰ
ਮੈਂ ਉਹਨਾਂ ਨੂੰ ਰਾਹ ਦੱਸ ਦੱਸਦਾ ਇਹ, ਕਿਉਂਕਿ ਜੋ ਕੁਛ ਅਸੀਂ ਵਿੱਦਿਆ ਪੜ੍ਹੀ ਆ ਜਾਂ ਸੰਤਾਂ ਮਹਾਂਪੁਰਖਾਂ ਦੇ ਕੋਲੋਂ ਸਿੱਖਿਆ ਆ, ਕਿਉਂਕਿ ਸਾਨੂੰ ਤਾਂ ਬਹੁਤ ਇਹ ਮੌਕਾ ਮਿਲਿਆ ਬੰਦਗੀ ਕਰਨ ਦਾ, ਤਪੱਸਿਆ ਕਰਨ ਦਾ।
ਹੂੰ ਹੂੰ
ਉਹ ਮੇਰੀ ਜ਼ਿੰਦਗੀ ਦੇ ਵਿੱਚ ਨਾ ਦੋ ਤਿੰਨ ਬੰਦਿਆਂ ਦਾ ਨਾਂ ਆ ਹੀ ਜਾਂਦਾ ਆ।
ਹੂੰ
ਬਾਬਾ ਦਰਸ਼ਨ ਸਿੰਘ ਢੱਕੀ ਵਾਲਾ, ਅਸੀਂ ਘੜੂਵੇਂ ਰਹਿ ਰਹੇ ਸੀ ਤੇ ਘੜੂਵੇਂ ਮੈਨੂੰ ਉਹਨਾਂ ਨੇ ਗ੍ਰੰਥੀ ਸਿੰਘ ਰੱਖ ਲਿਆ ਤੇ ਉਹ ਮੈਨੂੰ ਮਹੀਨੇ ਦਾ ਤਿੰਨ ਸੌ ਰੁਪਈਆ ਦਿੰਦੇ ਸੀ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਵਿਹੰਗਮ ਸੀ ਮੈਂ, ਤੇ ਬਾਬਾ ਦਰਸ਼ਨ ਸਿੰਘ ਢੱਕੀ ਵਾਲੇ ਜਿਹੜੇ ਨੇ ਉਹ ਮੇਰੇ ਕੋਲ ਆ ਜਾਂਦੇ ਹੁੰਦੇ ਸੀ, ਮੇਰੇ ਕੋਲ ਹੀ ਲਗਭਗ ਰਹਿੰਦੇ ਸੀ।
ਹੂੰ
ਤੇ ਉਸ ਥਾਂ ਦੇ ਉੱਤੇ ਨਾ ਕਮੇਟੀ ਵਾਲਿਆਂ ਨੇ ਗੁਰਦੁਆਰੇ ਵੱਲੋਂ ਸਰੋਵਰ ਬਣਾਇਆ ਬੜਾ ਵਧੀਆ, ਐਨ ਚਿੱਟਾ ਸਾਫ਼ ਪਾਣੀ ਉਹਦਾ।
ਹੂੰ
ਤੇ ਬਾਬਾ ਦਰਸ਼ਨ ਸਿੰਘ ਢੱਕੀ ਵਾਲਾ ਮੈਨੂੰ ਇੱਕ ਦਿਨ ਰਹਿ ਰਹਿ ਤੋਂ ਬਾਅਦ ਬਾਂਹ ਫੜ ਕੇ ਲੈ ਗਿਆ, ਕਹਿੰਦਾ ਚੱਲ ਆ ਚੱਲੀਏ, ਤੈਨੂੰ ਬੰਦਗੀ ਕਰਨੀ ਸਿਖਾਵਾਂ।
ਹੂੰ
ਮੈਂ ਕਿਹਾ ਚਲੋ। ਮੇਰੇ ਨਾਲ ਪਿਆਰ ਬਹੁਤ ਸੀਗਾ ਉਹਨਾਂ ਦਾ, ਹੁਣ ਵੀ ਹੈਗਾ, ਮੈਂ ਜਾਂਦਾ ਹੁੰਦਾ ਹੁਣ ਵੀ ਢੱਕੀ, ਤੇ ਕਿਸੇ ਦਿਨ ਚੱਲਾਂਗੇ ਉਹਨਾਂ ਦੇ ਵੀ ਇੰਟਰਵਿਊ ਲੈ ਕੇ ਆਵਾਂਗੇ ਆਪਾਂ, ਚੱਲਾਂਗੇ ਇਕੱਠੇ।
ਠੀਕ ਹੈ। ਹੂੰ ਹੂੰ ਹਾਂ, ਉਹਨੂੰ ਜ਼ਰੂਰ।
ਤੇ ਮੈਨੂੰ ਬਾਂਹ ਤੋਂ ਫੜ ਕੇ ਲੈ ਗਿਆ ਸਰੋਵਰ ਦੇ ਵਿੱਚ, ਕਹਿੰਦਾ ਗਲ ਗਲ ਪਾਣੀ ਤੱਕ ਆਪਾਂ ਬੈਠਣਾ, ਰਾਤ ਨੂੰ ਬੈਠ ਕੇ ਸਵੇਰੇ ਜਦੋਂ ਸੂਰਜ ਦੀਆਂ ਕਿਰਨਾਂ ਨਿਕਲਣਗੀਆਂ ਤਾਂ ਆਪਾਂ ਸਰੋਵਰ ਚੋਂ ਨਿਕਲਣਾ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਠੀਕ ਆ। ਮੈਨੂੰ ਇਹ ਘੱਟੋ ਘੱਟ ਕੋਈ ਤਿੰਨ ਚਾਰ ਮਹੀਨੇ ਇਸੇ ਤਰ੍ਹਾਂ ਕਰਦਾ ਰਿਹਾ। ਇਹ ਹੈਗਾ ਸੀ ਫੱਕਰ, ਆਪਣੀ ਮਰਜ਼ੀ ਦਾ ਮਾਲਕ ਸੀ।
ਹੂੰ ਹੂੰ
ਉੱਥੋਂ ਕੁਛ ਇਹਦੇ ਵਿਚਾਰ ਐਸੇ ਹੋਏ ਵੀ ਇਹ ਉੱਥੋਂ ਘੜੂਵੇਂ ਤੋਂ ਛੱਡ ਕੇ ਤੇ ਕਿਤੇ ਹੋਰ ਇੱਧਰ ਹੁਸ਼ਿਆਰਪੁਰ ਵੱਲ ਕਿਤੇ ਜੰਗਲਾਂ ਦੇ ਵਿੱਚ ਚਲਾ ਗਿਆ, ਅਗਿਆਤਵਾਸ ਹੋ ਗਿਆ।
ਹੂੰ ਹੂੰ
ਕਈ ਸਾਲ ਅਗਿਆਤਵਾਸ ਰਿਹਾ, ਪਰ ਜਾਂਦਾ ਹੋਇਆ ਮੈਨੂੰ ਜ਼ਰੂਰ ਇਹ ਬੰਦਗੀ ਦੀ ਲਗਨ ਲਾ ਗਿਆ ਸੀ।
ਹੂੰ
ਮੈਂ ਫਿਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤਾਂ ਇਹ ਭਗਤੀ ਦੇ ਵਿੱਚ ਲੱਗਾ ਰਿਹਾ ਲੱਗਾ ਰਿਹਾ।
ਹੂੰ
ਕੁਝ ਸਮੇਂ ਬਾਅਦ ਮੈਂ ਵੀ ਫਿਰ ਬਾਬਾ ਹਰੀ ਸਿੰਘ ਰੰਧਾਵੇ ਵਾਲੇ ਕੋਲ ਆ ਗਿਆ, ਉੱਥੇ ਵਿੱਦਿਆ ਪੜ੍ਹਨੀ ਸ਼ੁਰੂ ਕਰ ਦਿੱਤੀ।
ਹੂੰ
ਹਾਂ, ਉਸ ਵਿੱਦਿਆ ਦੇ ਵਿੱਚੋਂ ਜੋ ਸਾਨੂੰ ਗਿਆਨ ਮਿਲਿਆ, ਉਸ ਵਿੱਦਿਆ ਦੇ ਥਰੂ ਅਸੀਂ ਅੱਜ ਸੰਗਤਾਂ ਨੂੰ ਉਹ ਦੱਸਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੇ ਮਨ ਦੀ ਬਿਰਤੀ ਨੂੰ ਰੋਕਣਾ, ਕਿਉਂਕਿ ਮਨ ਦੀਆਂ ਜਿਹੜੀਆਂ ਬਿਰਤੀਆਂ ਨੇ ਉਹਨੂੰ ਗ੍ਰੰਥ ਇਹ ਕਹਿੰਦੇ ਨੇ ਵੀ ਚੱਲ ਦਲ ਪੱਤਰ ਪਤਾਕ ਪਟ ਦਾਮਨ ਕੱਛਪ ਮਾਥ ਭੂਤ ਦੀਪ ਦੀਪਕ ਸਿਖਾ ਯੋ ਮਨ ਬਿਰਤ ਅਨਾਥ।
ਠੀਕ ਹੈ ਜੀ। ਹੂੰ ਹੂੰ
ਵਿਚਾਰ ਵਾਲਾ ਅਨਾਥ ਸਾਧੂ ਜੀ ਉਹ ਇਹ ਕਹਿੰਦੇ ਨੇ ਵੀ ਬਿਰਤੀਆਂ ਨੇ ਮਨ ਦੀਆਂ ਅੱਠ ਪ੍ਰਕਾਰ ਦੀਆਂ, ਤੇ ਉਸ ਬਿਰਤੀਆਂ ਵੱਲ ਧਿਆਨ ਰੱਖਣਾ ਵੀ ਮੇਰੀ ਬਿਰਤੀ ਹੁਣ ਕਿਸ ਥਾਂ ਦੇ ਉੱਤੇ ਖੜੀ ਹੈ, ਕਿਹੜੀ ਬਿਰਤੀ ਨੂੰ ਮੈਂ ਰੋਕ ਕੇ ਰੱਖਣਾ, ਉਹਨਾਂ ਬਿਰਤੀਆਂ ਨੂੰ ਰੋਕਣਾ ਤੇ ਬੰਦਗੀ ਦੇ ਵਿੱਚ ਲਾਉਣਾ।
ਹੂੰ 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 ਹੂੰ
ਹੁਣ ਸਵਾਲ ਸਾਡਾ ਇੱਥੋਂ ਸ਼ੁਰੂ ਹੋਇਆ ਸੀ ਵੀ ਬਾਹਰਲੇ ਲੋਕ ਜਿਹੜੇ ਨੇ ਉਹ ਦੁਖੀ ਤੇ ਤੰਗ ਕਿਉਂ ਨੇ।
ਹੂੰ
ਮੈਂ ਉਹਨਾਂ ਨੂੰ ਅਰਜ਼ ਕਰਦਾ ਵੀ ਉਹ ਸਭ ਤੋਂ ਪਹਿਲਾਂ ਜਿਹੜਾ ਅੰਮ੍ਰਿਤ ਵੇਲੇ ਦਾ ਇੱਕ ਘੰਟਾ ਆ, ਸਾਡੇ ਇੱਥੇ ਇੰਡੀਆ ਦੇ ਟਾਈਮ ਦੇ ਮੁਤਾਬਕ ਤਾਂ ਉਹ ਚਾਰ ਵੱਜ ਕੇ ਛੱਬੀ ਮਿੰਟ ਤੇ ਸ਼ੁਰੂ ਹੁੰਦਾ ਤੇ ਪੰਜ ਵੱਜ ਕੇ ਅਠਾਈ ਮਿੰਟ ਤੇ ਉਹ ਸਮਾਂ ਬ੍ਰਹਮ ਮਹੂਰਤ ਦਾ ਸਮਾਪਤ ਹੋ ਜਾਂਦਾ।
ਹੂੰ ਠੀਕ ਹੈ ਜੀ। ਹੂੰ ਹੂੰ ਹੂੰ
ਅਗਰ ਕੋਈ ਮੋਟੇ ਤੌਰ ਤੇ ਲਾ ਲਓ ਵੀ ਸਾਢੇ ਚਾਰ ਤੋਂ ਸਾਢੇ ਪੰਜ, ਇੱਕ ਘੰਟਾ ਜੇ ਕੋਈ ਧਿਆਨ ਵਿੱਚ ਬਹਿ ਜਾਵੇ, ਬੰਦਗੀ 'ਚ ਬਹਿ ਜਾਵੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੇ, ਮੂਲ ਮੰਤਰ ਦਾ ਜਾਪ ਕਰੇ ਜਾਂ ਕੁਛ ਵੀ ਨਾ ਕਰੇ, ਉਹ ਅੰਤਰ ਧਿਆਨ ਹੋ ਕੇ ਬਹਿ ਜਾਵੇ, ਕੁਛ ਨਾ ਕਰੇ, ਫਿਰ ਜੋ ਕੁਛ ਉਹਨੇ ਉਹ ਕਰਮ ਕੀਤਾ ਉਹ ਚੌਵੀ ਘੰਟੇ ਮਲਟੀਪਲਾਈ ਹੁੰਦਾ ਰਹਿੰਦਾ, ਵੱਧਦਾ ਰਹਿੰਦਾ ਤੇ ਵੱਧਦਿਆਂ ਵੱਧਦਿਆਂ ਫਿਰ ਇਹ ਇੱਕ ਦਿਨ ਇਹ ਅਵਸਥਾ ਬਣ ਜਾਂਦੀ ਆ ਉਹਦੀ ਬੰਦਗੀ ਕਰਨ ਵਾਲੀ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਤੇ ਜਿਹੜੇ ਸਾਡੇ ਖੋਟੇ ਕਰਮ ਨੇ, ਸਾਨੂੰ ਦੁਖਦਾਈ ਕਰਮ ਨੇ, ਉਹ ਉਸ ਬੰਦਗੀ ਦੇ ਨਾਲ ਫਿਰ ਸੜਨੇ ਤੇ ਮਰਨੇ ਸ਼ੁਰੂ ਹੋ ਜਾਂਦੇ ਨੇ, ਜਿਵੇਂ ਕੀਟਾਣੂ ਮਰ ਜਾਂਦੇ ਨੇ।
ਹੂੰ
ਹੈ ਤਾਂ ਜਰਾਸੀਮ ਵਾਂਗੂ ਹੀ ਆ ਸਾਡੇ ਸਰੀਰ ਵਿੱਚ, ਇੱਕ ਵਾਇਰਸ ਆ ਸਾਡੇ ਅੰਦਰ ਜੋ ਬੁਰਾ ਵਾਇਰਸ ਆ।
ਅੱਛਾ ਜੀ। ਹੂੰ
ਫਿਰ ਜਿਹੜਾ ਬੰਦਗੀ ਕਰਕੇ ਜੋ ਸਾਨੂੰ ਐਨਰਜੀ ਮਿਲਦੀ ਆ ਉਹ ਵੀ ਇੱਕ ਵਾਇਰਸ ਆ। ਫਿਰ ਇਹ ਵਾਇਰਸ ਇੰਨਾ ਸ਼ਕਤੀਸ਼ਾਲੀ ਹੋ ਜਾਂਦਾ ਕਿ ਜਿਹੜੇ ਸਾਡੇ ਖੋਟੇ ਕਰਮਾਂ ਚੋਂ ਭਾਵ ਪੈਦਾ ਹੁੰਦਾ ਹੈ ਉਹਨੂੰ ਇਹ ਨਸ਼ਟ ਕਰ ਦਿੰਦਾ।
ਹੂੰ
ਅੰਮ੍ਰਿਤ ਵੇਲੇ ਦਾ ਇੱਕ ਘੰਟਾ ਇਹ ਚੌਵੀ ਘੰਟਿਆਂ ਦੇ ਬਰਾਬਰ ਹੈ, ਇਹ ਮਲਟੀਪਲਾਈ ਹੁੰਦਾ ਹੀ ਰਹਿੰਦਾ ਹੈ। ਇਸ ਕਰਕੇ ਆ ਹੁਣ ਸੰਗਤਾਂ ਨੇ ਕੁਛ ਉਪਰਾਲਾ ਕੀਤਾ, ਮੈਨੂੰ ਕੋਸ਼ਿਸ਼ ਕੀਤਾ ਸੱਜਣਾ ਨੇ, ਇੰਗਲੈਂਡ ਮੈਨੂੰ ਬੁਲਾ ਰਹੇ ਨੇ ਵੀ ਇੰਗਲੈਂਡ ਦੇ ਵਿੱਚ ਬਾਬਾ ਜੀ ਆਓ।
ਹੂੰ ਠੀਕ ਹੈ ਜੀ।
ਮੈਂ ਹੁਣ ਉੱਥੇ ਜਾ ਕੇ ਹਰ ਘਰ ਦੇ ਵਿੱਚ ਜਿੱਥੇ ਮੈਨੂੰ ਬੁਲਾਉਣਗੇ ਉਹਨਾਂ ਨੂੰ ਇਹ ਸਾਰਾ ਸਿਸਟਮ ਕਰਾ ਕੇ ਆਉਂਗਾ, ਬੰਦਗੀ ਉਹਨਾਂ ਦੀ ਸ਼ੁਰੂ, ਵੀ ਕਿਵੇਂ ਤੁਸੀਂ ਪਾਠ ਕਰਨਾ, ਕਿਸ ਤਰ੍ਹਾਂ ਬੰਦਗੀ ਸ਼ੁਰੂ ਕਰਨੀ ਆ, ਕਿਉਂਕਿ ਬੰਦਗੀ ਤੋਂ ਬਿਨਾਂ ਕੋਈ ਪਾਠ ਪੂਜਾ ਸਫਲ ਨਹੀਂ ਹੁੰਦੀ।
ਹੂੰ ਹੂੰ ਠੀਕ ਹੈ ਜੀ।
ਕਰ ਬੰਦੇ ਤੋਂ ਬੰਦਗੀ ਜਿੱਚਰ ਘਟ ਮੈਂ ਸਾਹੋ।
ਹੂੰ
ਗੁਰਬਾਣੀ ਕਹਿੰਦੀ ਬੰਦਗੀ ਕਰ ਜਿੰਨਾ ਚਿਰ ਸਰੀਰ ਵਿੱਚ ਸਾਹ ਹੈ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਨੀ। ਗੁਰਬਾਣੀ ਕਹਿੰਦੀ ਜਿੰਨਾ ਚਿਰ ਸਰੀਰ ਤੰਦਰੁਸਤ ਆ ਓਨਾ ਚਿਰ ਬੰਦਗੀ ਕਰ ਲਾ।
ਹੂੰ
ਗੁਰਬਾਣੀ 'ਚ ਬਹੁਤ ਸਾਰੇ ਥਾਵਾਂ ਦੇ ਉੱਤੇ ਬੰਦਗੀ ਕਰਨ ਦਾ ਜ਼ਿਕਰ ਆਇਆ, ਪਰ ਬੰਦਗੀ ਦਾ ਅਰਥ ਕੀ ਆ? ਬੰਦਗੀ ਕਿਹਨੂੰ ਕਹਿੰਦੇ? ਵੀ ਆਪਣੇ ਆਪ ਨੂੰ ਬੰਦ ਕਰਨਾ, ਬਿਰਤੀਆਂ ਨੂੰ ਬੰਦ ਕਰਨਾ, ਆਪਣੇ ਮਨ ਦੇ ਸੁਭਾਅ ਨੂੰ ਬੰਦ ਕਰਨਾ, ਆਪਣੇ ਸੁਭਾਅ ਦੇ ਵਿੱਚ ਜਿਹੜੀਆਂ ਆਦਤਾਂ ਨੇ ਉਹਨਾਂ ਨੂੰ ਬੰਦ ਕਰਨਾ।
ਹੂੰ ਅੱਛਾ ਜੀ। ਹੂੰ ਹੂੰ
ਹਾਂ, ਅਸੀਂ ਸ਼ੋਅ ਤਾਂ ਜ਼ਰੂਰ ਕਰਦੇ ਹਾਂ, ਪਾਠ ਵੀ ਕਰਦੇ ਹਾਂ, ਬੰਦਗੀ ਦਾ ਢੌਂਗ ਵੀ ਕਰਦੇ ਹਾਂ, ਪਰ ਆਪਣੇ ਆਪ ਨੂੰ ਬੰਦ ਨਹੀਂ ਕਰਦੇ।
ਹੂੰ ਹੂੰ
ਵੀ ਅਸੀਂ ਆਪਣੇ ਸੁਭਾਅ ਨੂੰ ਬੰਦ ਕਰ ਲਈਏ।
ਬੰਦ ਤੋਂ ਭਾਵ ਕਿਸ ਤਰ੍ਹਾਂ ਕਹਿ ਰਹੇ ਹੋ?
ਹਾਂਜੀ, ਬੰਦ ਤੋਂ ਭਾਵ ਜੋ ਬਿਰਤੀਆਂ ਸਾਡੀਆਂ ਬਾਹਰ ਜੇ ਉਹਨੂੰ ਬੰਧਨ ਕਰਨਾ, ਬੰਨ ਲੈਣਾ।
ਬੰਦ ਤੋਂ ਭਾਵ ਮਤਲਬ ਵੀ ਵੀ ਜਿਹੜੇ ਆਪਣੇ ਮਨ ਦੇ ਵਿੱਚ ਵਿਕਾਰ ਚੱਲਦੇ ਆ।
ਮੰਨ ਲਓ ਅਸੀਂ ਗੁਰਦੁਆਰੇ ਵੀ ਜਾਂਦੇ ਹਾਂ, ਅਸੀਂ ਕਿਸੇ ਵੱਲ ਦੇਖਦੇ ਹਾਂ ਵੀ ਕੱਪੜੇ ਕਿੱਡੇ ਵਧੀਆ ਪਾਏ ਨੇ, ਸੁੰਦਰਤਾ ਕਿੰਨੀ ਆ, ਇਹ ਫਲਾਣੇ ਦੇ ਘਰ ਵਾਲੀ ਕਿੱਡੀ ਸੋਹਣੀ ਆ, ਫਲਾਣੇ ਦੀ ਕੁੜੀ ਕਿੱਡੀ ਸੋਹਣੀ ਆ।
ਹਾਂਜੀ। ਹੂੰ
ਇਹਨਾਂ ਗੱਲਾਂ ਵੱਲ ਜਦੋਂ ਸਾਡਾ ਧਿਆਨ ਜਾਂਦਾ, ਇਹਨਾਂ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ।
ਹੂੰ
ਇਹਨਾਂ ਤੋਂ ਆਪਣੇ ਆਪ ਨੂੰ ਜਦੋਂ ਅਸੀਂ ਬੰਨ੍ਹ ਲਿਆ, ਰੋਕ ਲਿਆ, ਆਪਣੇ ਆਪ ਦੇ ਵਿੱਚ ਬੰਧਨ ਲਾ ਦਿੱਤੇ, ਤਾਂ ਉਹਨੂੰ ਕਹਿੰਦੇ ਨੇ ਬੰਦਗੀ ਕਰਦਾ ਬੰਦਾ। ਉਹ ਚੀਜ਼ਾਂ ਬੰਦਗੀ ਵਿੱਚ ਆਉਂਦੀਆਂ ਨੇ, ਆਪਣੇ ਆਪ ਨੂੰ ਹਰ ਪਾਸੇ ਤੋਂ ਰੋਕ ਕੇ ਰੱਖਣਾ, ਬੰਨ੍ਹ ਕੇ ਰੱਖਣਾ। ਜਦੋਂ ਮਨ ਦੀਆਂ ਬਿਰਤੀਆਂ, ਸੁਭਾਅ, ਆਦਤ ਬੰਨ੍ਹ ਲਏ, ਤਾਂ ਅਸੀਂ ਸਮਝ ਲਓ ਵੀ ਆਪਣੇ ਆਪ ਦੇ ਉੱਤੇ ਕਾਬੂ ਪਾ ਲਿਆ। ਇਹ ਇੱਥੋਂ ਸ਼ੁਰੂਆਤ ਹੁੰਦੀ ਆ।
ਹੂੰ
ਜਦੋਂ ਅਸੀਂ ਆਪਣੇ ਆਪ ਨੂੰ ਕੰਟਰੋਲ ਕਰਨ ਲੱਗ ਪਵਾਂਗੇ, ਫਿਰ ਸਾਡੇ ਮਾੜੇ ਕਰਮਾਂ ਤੇ ਕੰਟਰੋਲ ਹੋਣਾ ਸ਼ੁਰੂ ਹੋ ਜਾਊਗਾ। ਜੇ ਕੋਈ ਬੰਦਾ ਤਿੰਨ ਚਾਰ ਕੁ ਸਾਲ, ਪੰਜ ਸਾਲ ਤੱਕ ਆਪਣੇ ਆਪ ਨੂੰ ਕੰਟਰੋਲ ਕਰ ਲਵੇ, ਫਿਰ ਉਹ ਜਿਹੋ ਜਿਹਾ ਜ਼ਿੰਦਗੀ ਨੂੰ ਚਾਹੂਗਾ ਉਹ ਉਸੇ ਤਰ੍ਹਾਂ ਹੀ ਹੋ ਜਾਊਗਾ। ਉਹਦੇ ਕਰਮ ਫਲੀਭੂਤ ਹੋਣ ਲੱਗ ਪੈਣਗੇ। ਜੋ ਉਹਨੇ ਪੰਜ ਸਾਲਾਂ ਦੇ ਵਿੱਚ ਬੀਜਿਆ ਉਹ ਉੱਗਣਾ ਸ਼ੁਰੂ ਹੋ ਜਾਊਗਾ। ਕਿਉਂਕਿ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ, ਸਾਡੇ ਦੇਸ਼ ਦੇ ਰਿਸ਼ੀਆਂ ਮੁਨੀਆਂ ਨੇ ਇਹਨਾਂ ਗੱਲਾਂ ਤੋਂ ਸਮਝਾਇਆ ਵੀ ਅਸੀਂ ਆਪਣੇ ਆਪ ਨੂੰ ਸਹੀ ਸੱਚੇ ਸੁੱਚੇ ਕਿਵੇਂ ਕਰਨਾ। ਗੁਰਬਾਣੀ 'ਚ ਐਸੇ ਐਸੇ ਸ਼ਬਦ ਵੀ ਆਏ ਨੇ ਜਿਹੜੇ ਪਿਆਰ ਨਾਲ ਵੀ ਦੱਸੇ ਗਏ ਨੇ ਤੇ ਗੁਰੂਆਂ ਨੇ ਤਾੜਨਾ ਵੀ ਕੀਤੀ ਆ ਇਹਨਾਂ ਗੱਲਾਂ ਤੋਂ।
ਹੂੰ
ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਫਲਸਫਾ ਹੈਗਾ, ਉਹ ਕਹਿੰਦੇ ਬਈ ਮਾਇਆ ਗੁਜਰਾਨ ਆ ਤੇ ਗੁਜ਼ਾਰੇ ਵਾਸਤੇ ਮਾਇਆ ਵੀ ਚਾਹੀਦੀ ਆ, ਕੰਮਕਾਰ ਵੀ ਕਰਨਾ ਚਾਹੀਦਾ ਹੈ, ਕਿਉਂਕਿ ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਜਿਹਨੂੰ ਗੁਰੂ ਜੀ ਨੇ ਕਿਹਾ ਬਈ ਆਦਿ ਭਵਾਨੀ ਈਸਰੀ ਮਾਇਆ ਜਾਂ ਕੋ ਨਾਮ, ਤੁਮ ਬਿਨ ਸਰੇ ਨਾ ਏਕ ਛਿਨ ਪੂਰਨ ਹੋਤ ਨਾ ਕਾਮ। ਹੇ ਮਾਇਆ ਲక్ష్ਮੀ, ਤੇਰੇ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਪੂਰਾ ਹੁੰਦਾ, ਸਾਰੇ ਕੰਮ ਅਧੂਰੇ ਨੇ ਮਾਇਆ ਤੋਂ ਬਿਨਾਂ। ਕਿਉਂਕਿ ਮਾਇਆ ਹੀ ਜਿਹੜੀ ਹੈਗੀ ਆ ਸਾਨੂੰ ਮੁਕਤੀ ਦਿੰਦੀ ਆ, ਮਾਇਆ ਹੀ ਸਾਨੂੰ ਨਰਕਾਂ 'ਚ ਪਹੁੰਚਾਉਂਦੀ ਆ, ਮਾਇਆ ਹੀ ਸਵਰਗਾਂ 'ਚ ਪਹੁੰਚਾਉਂਦੀ ਆ। ਮਾਇਆ ਕਰਕੇ ਹੀ ਅਸੀਂ ਚੰਗੇ ਕਰਮ ਕਰਦੇ ਆ, ਮਾਇਆ ਕਰਕੇ ਹੀ ਬੁਰੇ ਕਰਮ ਕਰਦੇ ਆ। ਉਹੀ ਮਾਇਆ ਜਿਹੜੀ ਮਾਇਆ ਦੇ ਨਾਲ ਅਸੀਂ ਚੰਗੇ ਕੰਮ ਵੀ ਕਰਦੇ ਆ, ਉਹੀ ਮਾਇਆ ਜੋ ਪੁੱਠੀ ਬਿਰਤੀ ਹੁੰਦੀ ਆ ਤੇ ਬੰਦਾ ਖੋਟੇ ਕਰਮ ਵੀ ਕਰਨ ਲੱਗ ਪੈਂਦਾ। ਤੇ ਜਿਹੜੀ ਮਾਇਆ ਇਹੀ ਪਰਮਾਤਮਾ ਦਾ ਰੂਪ ਆਇਆ।
ਪਰਮਾਤਮਾ ਦਾ ਰੂਪ ਹੈ ਮਾਇਆ। ਕਿਉਂ? ਛਾਇਆ ਰੂਪੀ ਹੋਏ ਕੇ ਵਿਚਰਤ ਸ੍ਰੀ ਗੋਪਾਲ, ਆਪੇ ਲక్ష్ਮੀ ਬਪ ਧਰੇ ਜਿਉ ਜੰਤ ਪ੍ਰਤਪਾਲ। ਕਿ ਛਾਇਆ ਰੂਪੀ ਹੋ ਕੇ ਹੀ ਪਰਮਾਤਮਾ ਜਿਹੜਾ ਉਹ ਤੁਰਿਆ ਫਿਰਦਾ ਮਾਇਆ ਦੇ ਰੂਪ ਦੇ ਵਿੱਚ।
ਹੂੰ।
ਤੇ ਗੁਰੂ ਗੁਰੂਆਂ ਨੇ ਕੁਛ ਗੁਰਬਾਣੀ ਵਿੱਚ ਇਹ ਵੀ ਕਹੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਸਾਏ ਖਾਏ। ਜਿਹੜਾ ਮਾਇਆ ਦੀ ਸੇਵਾ 'ਚ ਲੱਗ ਗਿਆ, ਮਾਇਆ 'ਚ ਗਲਤਾਨ ਹੋ ਗਿਆ, ਫਿਰ ਉਹਨੂੰ ਮਾਇਆ ਖੱਚਤ ਕਰਨ ਲੱਗ ਪੈਂਦੀ ਹੈ। ਇਸ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਫਿਰ ਉਹੀ ਮਾਇਆ ਜਿਹੜੀ ਸਾਨੂੰ ਚੰਗੇ ਕਰਮਾਂ 'ਚ, ਸਾਨੂੰ ਭਗਤੀ 'ਚ ਲੈ ਕੇ ਜਾਂਦੀ ਸੀ, ਫਿਰ ਉਹੀ ਜਦੋਂ ਅਸੀਂ ਮਾਇਆ ਦੇ ਵਿੱਚ ਹੀ ਲੱਗ ਗਏ ਹਾਂ, ਹਰ ਕੰਮ ਮਾਇਆ ਮਾਇਆ ਕਰਮ ਹੋਏ, ਮਾਇਆ ਕਿਸੇ ਨਾਲ ਸਾਥ, ਫਿਰ ਉਹੀ ਮਾਇਆ ਜਿਹੜੀ ਹੈ ਸਾਨੂੰ ਦੁਸ਼ਕਰਮ ਕਰਨ ਲੱਗ ਪੈਂਦੀ ਹੈ। ਤੋ ਇਸ ਕਰਕੇ ਗੁਰਬਾਣੀ ਦੀ ਜਿਹੜੀ ਵਿਚਾਰਧਾਰਾ ਆ ਉਹ ਹੈਗੀ ਆ ਸ਼ੁੱਧ ਸ਼ੁੱਧ ਮਾਇਆ, ਸ਼ੁੱਧ ਵਿਚਾਰ, ਸ਼ੁੱਧ ਕਰਮ, ਤੇ ਉਹਦੇ ਨਾਲ ਸਾਡੇ ਜਿਹੜੇ ਦੁੱਖ ਨੇ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ। ਜਦੋਂ ਸਾਡੀ ਬਿਰਤੀ, ਸੁਰਤੀ, ਵਿਚਾਰ ਧਾਰਾ ਸਾਡੀ ਨਾ ਹੋਈ ਤਾਂ ਉਹੀ ਬਿਰਤੀ ਸਾਡੀ ਮਾਇਆ ਵਾਲੀ ਹੋ ਕੇ, ਉਹ ਮਾਇਆ ਵਾਲੀ ਇਕੱਲੇ ਪੈਸੇ ਨੂੰ ਆਪਾਂ ਮਾਇਆ ਨਹੀਂ ਗਿਣਦੇ, ਮਾਇਆ ਸੁਭਾਅ ਹੈ, ਸਾਡਾ ਸੁਭਾਅ ਦੇ ਵਿੱਚ ਮਾਇਆ ਹੈ। ਸਾਡੀਆਂ ਆਦਤਾਂ ਜਿਹੜੀਆਂ ਨੇ ਉਹ ਮਾਇਆ ਵਾਲੀਆਂ ਨੇ, ਬੁਰੀਆਂ ਆਦਤਾਂ ਨੇ, ਉਹਨਾਂ ਨੂੰ ਚੰਗੇ ਪਾਸੇ ਕਿਵੇਂ ਲਾਉਣਾ ਉਹ ਗੁਰਬਾਣੀ ਦੀ ਸੇਧ ਲੈਣੀ ਆ, ਚੰਗੇ ਮਹਾਂਪੁਰਖਾਂ ਦੀ ਸੇਧ ਲੈਣੀ ਆ, ਤੇ ਜਿਹਦਾ ਕਰਕੇ ਸਾਨੂੰ ਚੰਗੀ ਬੰਦਗੀ ਵਿਚਾਰਧਾਰਾ ਆ ਜਾਵੇ। ਤੇ ਇਸ ਸਾਰੇ ਕਾਸੇ ਦੇ ਵਿੱਚ ਬੰਦਗੀ ਦਾ ਪਲਟਵਾਰ ਆਉਂਦਾ ਰਹਿੰਦਾ ਹੈ। ਤੇ ਬੰਦਗੀ ਕਰਨ ਵਾਸਤੇ ਅੰਮ੍ਰਿਤ ਵੇਲੇ ਉੱਠਣਾ, ਪਹਿਲਾਂ ਕੀ ਕਰਨਾ? ਦੇਖੋ ਸਾਡੇ ਕੋਲ ਸਾਹ ਕੀਰਤਨ ਕਰਦੇ ਹਾਂ, ਸਾਰੀ ਰਾਤ ਰੈਣ ਸਬਾਈ ਵੀ ਹੁੰਦੀ ਹੈ, ਕਥਾ ਕੀਰਤਨ ਹੁੰਦੀ, ਤੇ ਅਖੀਰ ਤੇ ਜਾ ਕੇ ਅਸੀਂ ਅਰਦਾਸ ਕਰਦੇ ਹਾਂ। ਜਿੰਨਾ ਚਿਰ ਅਰਦਾਸ ਨਹੀਂ ਕਰਦੇ ਤਾਂ ਅਸੀਂ ਸਮਝਦੇ ਵੀ ਸਾਰਾ ਕੁਝ ਅਧੂਰਾ ਹੀ ਆ। ਸਭ ਤੋਂ ਪਹਿਲਾਂ ਅਸੀਂ ਜੋ ਕਹਿੰਦੇ ਇੱਕੋ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਇੱਕੋ ਓੰਕਾਰ ਆਉਂਦਾ। ਮੈਂ ਇਹ ਕਹਿੰਦਾ ਵੀ ਇੱਕੋ ਓੰਕਾਰ ਦੇ ਨਾਂ ਦੇ ਉੱਤੇ ਅਸੀਂ ਉਹਦੀ ਪੂਜਾ ਕਰ ਲਈਏ, ਇੱਕੋ ਓੰਕਾਰ ਦੀ। ਫੁੱਲ, ਕਾਲੇ ਚਿੱਟੇ ਤਿਲ, ਚਾਵਲ ਇਹ ਲੈ ਕੇ ਤੇ ਫੁੱਲ ਲੈ ਕੇ ਅਸੀਂ ਇੱਕੋ ਓੰਕਾਰ ਦੇ ਨਾਂ ਦੇ ਉੱਤੇ ਇੱਕ ਥਾਲ ਦੇ ਵਿੱਚ ਚੜਾ ਦਿਓ। ਫਿਰ ਅੱਗੇ ਆ ਗਈ ਪ੍ਰਥਮ ਭਗਉਤੀ ਸਿਮਰ ਕੇ, ਉਹੀ ਮਾਇਆ ਉਹੀ ਲక్ష్ਮੀ ਭਗਉਤੀ ਦੁਰਗਾ ਕਾਲੀ ਚੰਡੀ, ਉਹ ਪਰਮਾਤਮਾ ਦੀ ਸ਼ਕਤੀ ਆ। ਜਿਸ ਪਰਮਾਤਮਾ ਦੀ ਸ਼ਕਤੀ ਨੇ ਬ੍ਰਹਮਾ ਵਿਸ਼ਨੂੰ ਨੂੰ ਪੈਦਾ ਕੀਤਾ, ਉਹ ਸ਼ਕਤੀ ਹੈ ਦੁਰਗਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਹੋਰ ਇਸ਼ਾਰਾ ਕੀਤਾ ਵੀ ਜਿਹੜੀ ਦੁਰਗਾ ਹੈ, ਚਾਹੇ ਉਹ ਸਾਰੇ ਸੰਸਾਰ ਨੂੰ ਚਲਾਉਂਦੀ ਆ, ਸਾਰੇ ਸੰਸਾਰ ਨੂੰ ਉਹਨੇ ਜਨਮ ਦਿੱਤਾ, ਪਰ ਦੁਰਗਾ ਨੂੰ ਸਾਜਣ ਵਾਲਾ ਵੀ ਕੋਈ ਉੱਪਰ ਹੈ।
ਹੂੰ ਹੂੰ ਹੂੰ
ਉਹ ਕੀ ਹੈ? ਤੈਂ ਹੀ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ। ਇਹ ਦੈਤਾਂ ਨੂੰ ਜਿਹੜਾ ਮਾਰਿਆ, ਦੈਤਾਂ ਦਾ ਨਾਸ ਕਰਾਇਆ, ਦੁਰਗਾ ਦੀ ਸਾਜਨਾ ਕੀਤੀ, ਇਹਦਾ ਮਤਲਬ ਦੁਰਗਾ ਤੋਂ ਵੀ ਉੱਪਰ ਕੋਈ ਹੈ।
ਹੂੰ
ਉਹਨੂੰ ਕਹਿੰਦੇ ਬ੍ਰਹਮ। ਬ੍ਰਹਮ ਨੇ ਦੁਰਗਾ ਦੀ ਸਾਧਨਾ ਕੀਤੀ, ਦੁਰਗਾ ਨੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੀ ਸਾਧਨਾ ਕੀਤੀ, ਅੱਗੇ ਸੰਸਾਰ ਦੀ ਰਚਨਾ ਰਚੀ ਗਈ। ਤੋ ਮੈਂ ਅਗਲੀ ਵੀਡੀਓ ਦੇ ਵਿੱਚ ਇਹਦੇ ਵਿੱਚ ਦੱਸੂਗਾ ਵੀ ਪਰਮਾਤਮਾ ਕੀ ਆ, ਬ੍ਰਹਮ ਕੀ ਆ ਤੇ ਬ੍ਰਹਮ ਗਿਆਨੀ ਕੀ ਆ।
ਹੂੰ ਹੂੰ
ਇਹ ਤਿੰਨ ਚੀਜ਼ਾਂ ਤੇ ਆਪਾਂ ਅਗਲੀ ਵੀਡੀਓ 'ਚ ਵਿਚਾਰ ਕਰਾਂਗੇ।
ਹੂੰ।
ਅੱਜ ਦੀ ਵੀਡੀਓ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ।
ਨਹੀਂ, ਪਰ ਥੋੜ੍ਹਾ ਜਿਹਾ ਤਾਂ ਰਹਿ ਗਿਆ ਵਾਹਿਗੁਰੂ। ਇੱਕ ਇੱਕ ਇਹ ਦੱਸੋ ਨਾ, ਜਿ- ਜਿਸ ਤਰ੍ਹਾਂ ਤੁਸੀਂ ਦੱਸਿਆ ਅੰਮ੍ਰਿਤ ਵੇਲਾ ਦੀ ਸਟਾਰਟਿੰਗ ਦੀ ਨਿਸ਼ਾਨੀਆਂ ਕੀ ਨੇ ਨਾ?
ਹਾਂਜੀ, ਹਾਂ, ਅੰਮ੍ਰਿਤ ਵੇਲੇ ਦੀਆਂ ਨਿਸ਼ਾਨੀਆਂ ਕੀ ਨੇ?
ਹੂੰ
ਨਿਸ਼ਾਨੀ ਤਾਂ ਅੰਮ੍ਰਿਤ ਵੇਲੇ ਜਿਹੜਾ ਕਰਨ ਲੱਗ ਪਊਗਾ, ਇਹ ਤਾਂ ਅਨੁਭਵ ਉਸੇ ਲਈ ਹੋਊਗਾ, ਕਿਉਂਕਿ ਹੈ
ਹੂੰ ਜਿ- ਜਿੱਦਾਂ ਬਾਹਰ ਸਮਾਂ ਨਹੀਂ ਲੋਕਾਂ ਕੋਲੇ, ਜਿੱਦਾਂ ਲੋਕਾਂ ਕੋਲੇ ਬਾਹਰ ਜਿਹੜੇ ਬਾਹਰ ਗਏ ਨੇ ਉਹਨਾਂ ਕੋਲ ਉਹਨਾਂ ਕੋਲ ਸਮਾਂ ਨਹੀਂ ਹੈਗਾ।
ਹਾਂ ਬਾਹਰਲੇ ਲੋਕਾਂ ਕੋਲ, ਜਿਨ੍ਹਾਂ ਕੋਲ ਦੇਖੋ ਅੰਮ੍ਰਿਤ ਵੇਲਾ ਹੈ, ਉਹ ਅੰਮ੍ਰਿਤ ਵੇਲਾ ਸੰਭਾਲਣ, ਤੇ ਜਿਨ੍ਹਾਂ ਕੋਲੇ ਅੰਮ੍ਰਿਤ ਵੇਲਾ ਨਹੀਂ ਸੰਭਾਲਣ ਜੋਗੇ ਹੈਗੇ, ਉਹ ਫਿਰ ਸਾਡੇ ਵਰਗੇ ਲੋਕਾਂ ਦੇ ਤੱਕ ਪਹੁੰਚ ਕਰਦੇ ਵੀ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ, ਸਾਡੇ ਵਾਸਤੇ ਤੁਸੀਂ ਬੰਦਗੀ ਕਰੋ।
ਹੂੰ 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 ਹੂੰ
ਅਸੀਂ ਫਿਰ ਉਹਨਾਂ ਵਾਸਤੇ ਭਾਈ ਮੈਂ ਸਵੇਰੇ ਚਾਰ ਵਜੇ ਪੰਜ ਵਜੇ ਸਾਡੇ ਜੋ ਪਾਠ ਪੂਜਾ ਹੈਗੀ ਆ, ਕਈਆਂ ਦੇ ਘਰਾਂ 'ਚ ਕਸਰ ਹੁੰਦੀ ਆ ਤੇ ਉਹਨਾਂ ਨੂੰ ਹਵਨ ਵੀ ਕਰਨਾ ਪੈਂਦਾ, ਕਈਆਂ ਦੀ ਜੋਤ ਜਗਾ ਕੇ ਪਾਠ ਕਰਨਾ ਪੈਂਦਾ, ਫੁੱਲ ਚੜਾਉਣੇ ਪੈਂਦੇ ਆ।
ਹੂੰ
ਜਿਹੋ ਜਿਹੀ ਉਹਦੇ ਕਰਮਾਂ ਦੀ ਕਮਜ਼ੋਰੀ ਹੋਵੇ, ਸਾਨੂੰ ਉਹੋ ਜਿਹੀ ਪਾਠ ਪੂਜਾ ਉਹਦੀ ਕਰਨੀ ਪੈਂਦੀ ਆ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਜਿਹੜੇ ਅੰਮ੍ਰਿਤ ਵੇਲਾ ਸੰਭਾਲ ਸਕਦੇ ਆ ਉਹ ਕਰੋ। ਦੋ ਚਾਰ ਸਾਲਾਂ ਦੇ ਵਿੱਚ ਤੁਹਾਡੀ ਬਿਰਤੀ ਇਹੋ ਜਿਹੀ ਹੋ ਜਾਊਗੀ ਕਿ ਤੁਹਾਨੂੰ ਕੁਛ ਚੰਗਾ ਲੱਗਣ ਲੱਗ ਪਊਗਾ, ਇਹਦੇ ਵਿੱਚੋਂ ਪ੍ਰਾਪਤੀ ਆਪਣੇ ਆਪ ਇੱਕ ਅਨੁਭਵ ਹੋਊਗਾ ਵੀ ਹਾਂ ਮੈਂ ਚੰਗਾ ਕੁਛ ਕਰ ਰਿਹਾ, ਤੇ ਚੰਗੀਆਂ ਚੀਜ਼ਾਂ ਤੁਹਾਡੇ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਹੂੰ ਹੂੰ ਹੂੰ
ਪਰ ਸਮਾਂ ਲੱਗਦਾ, ਕਿਉਂਕਿ ਪੰਜ ਚਾਰ ਸਾਲ ਲੱਗਣਗੇ। ਪਹਿਲਾਂ ਤਾਂ ਸਾਡੇ ਜਿਹੜੇ ਮਾੜੇ ਕਰਮ ਨੇ ਉਹ ਕੱਟੇ ਜਾਣਗੇ ਅੰਮ੍ਰਿਤ ਵੇਲੇ ਨਾਮ ਜਪ ਕੇ ਜਾਂ ਜੋ ਵੀ ਕੁਛ ਕਰਕੇ।
ਹੂੰ
ਉਸ ਤੋਂ ਬਾਅਦ ਫਿਰ ਸਾਡੇ ਜਿਹੜੇ ਕਰਮ ਨੇ ਉਹ ਪ੍ਰਫੁੱਲਤ ਹੋਣੇ ਸ਼ੁਰੂ ਹੋਣਗੇ। ਐ ਨਹੀਂ ਵੀ ਇੱਕ ਦਿਨ ਮਾਲਾ ਲੈ ਕੇ ਬੈਠੇ ਤੇ ਅਗਲੇ ਦਿਨ ਦੇਖਿਆ ਵੀ ਤਾਂ ਫਾਇਦਾ ਹੀ ਕੋਈ ਨਹੀਂ ਹੁੰਦਾ ਤੇ ਛੱਡੋ ਪਰੇ ਇਹਨੂੰ।
ਹੂੰ
ਇਹ ਤਾਂ ਭਾਈ ਗੁਰਦਾਸ ਕਹਿੰਦੇ ਸਿਲ ਜੋਗ ਅਲੂਣੀ ਚੱਟੀਏ, ਇਹ ਤਾਂ ਅਲੂਣੀ ਸਿਲ ਪੱਥਰ ਨੂੰ ਜੀਭ ਨਾਲ ਚੱਟਣ ਵਾਲੀ ਗੱਲ ਹੁੰਦੀ ਆ। ਤੇ ਅਗਲੀਆਂ ਵਿਚਾਰਾਂ ਫਿਰ ਆਪਾਂ ਕਰਾਂਗੇ, ਕੋਈ ਗੱਲ ਨਹੀਂ, ਵਿਚਾਰ ਆਉਂਦੀ ਰਹਿਣੀ ਆ ਅੱਜ ਦੀ।
ਹੂੰ ਹੂੰ। ਇੱਕ ਮੇਰਾ ਵਿਚਾਰ ਹੋਰ ਸੀਗੀ, ਜਿੱਦਾਂ ਬਾਹਰੋਂ ਆਪਾਂ ਨੂੰ ਕਈ ਵਾਰ ਫੋਨ ਆਉਂਦੇ ਹੁੰਦੇ ਆ, ਉਹ ਕਹਿ ਦਿੰਦੇ ਪਹਿਲਾਂ ਅਸੀਂ ਇੰਡੀਆ 'ਚ ਦੁਖੀ ਸੀਗੇ, ਵੀ ਇਹ ਇਹ ਚੀਜ਼ ਕਿੱਦਾਂ ਹੋ ਸਕਦੀ ਹੈ ਜਦੋਂ ਬੰਦਾ ਸੱਤ ਸਮੁੰਦਰਾਂ ਪਾਰ ਚਲਾ ਜਾਂਦਾ, ਉੱਥੇ ਜਾ ਕੇ ਵੀ ਉਹਨਾਂ ਦੇ ਚੀਜ਼ਾਂ ਜਿਹੜੀ ਨੈਗੇਟਿਵ ਐਨਰਜੀ ਆ ਖਹਿੜਾ ਨਹੀਂ ਛੱਡਦੀ।
ਹਾਂਜੀ, ਹਾਂ, ਮੇਰੇ ਕੋਲ ਵੀ ਕਈਆਂ ਦੇ ਫੋਨ ਆਉਂਦੇ ਵੀ ਜਿਹੋ ਜਿਹੇ ਅਸੀਂ ਇੰਡੀਆ ਸੀ ਉਹੋ ਜਿਹੇ ਇੱਥੇ ਆ, ਅਸੀਂ ਸਗੋਂ ਇੰਡੀਆ ਤੋਂ ਵੀ ਜ਼ਿਆਦਾ ਆ ਕੇ ਇੱਥੇ ਦੁਖੀ ਹੋ ਗਏ ਆ।
ਹੂੰ ਹੂੰ ਹੂੰ
ਪਤਾ ਕਿਉਂ?
ਜੋ ਬ੍ਰਹਿਮੰਡ ਦੇ ਵਿੱਚ ਨਾ ਇੰਡੀਆ ਦੀ ਧਰਤੀ ਆ, ਇਹ ਧਰਤੀ ਕਿਤੇ ਵੀ ਨਹੀਂ ਹੈਗੀ ਨਾ।
ਹੂੰ ਹੂੰ ਅੱਛਾ ਜੀ। ਮਤਲਬ ਪਵਿੱਤਰ।
ਮੈਂ America, Canada, Singapore, Malaysia, Hong Kong, Thailand ਬੜੇ ਦੇਸ਼ਾਂ ਦੇ ਵਿੱਚ ਘੁੰਮਿਆ,
ਹੂੰ ਅੱਛਾ ਜੀ।
ਕਈ ਦੇਸ਼ਾਂ ਦੇ ਵਿੱਚ ਘੁੰਮਿਆ ਹੋਰ ਵੀ।
ਹੂੰ ਕੀ ਫਰਕ ਲੱਗਿਆ?
ਫਰਕ ਇਹ ਆ, ਜੋ ਬੰਦਗੀ ਇੱਥੇ ਪ੍ਰਫੁੱਲਤ ਹੁੰਦੀ ਹੈ ਉਹ ਹੋਰ ਕਿਤੇ ਨਹੀਂ ਹੁੰਦੀ, ਉਹ ਵੀ ਖਾਸ ਕਰਕੇ ਪੰਜਾਬ 'ਚ।
ਹੂੰ ਹੂੰ
ਮੈਂ ਪੰਜਾਬ 'ਚ ਜਿਹੜਾ ਅੱਜ ਦਾ ਪੰਜਾਬ ਉਹਦੀ ਗੱਲ ਨਹੀਂ ਕਰਦਾ, ਜਦੋਂ ਕਿਤੇ ਪੰਜਾਬ ਗ੍ਰੰਥਾਂ ਦੇ ਵਿੱਚ ਹੁੰਦਾ ਸੀ, ਜੰਮੂ ਕਸ਼ਮੀਰ, ਹਿਮਾਚਲ ਹੈ, ਹਰਿਆਣਾ, ਆ ਪੰਜਾਬ, ਇਹ ਸਾਰੀਆਂ ਚੀਜ਼ਾਂ ਨੂੰ ਧਰਤੀ ਨੂੰ ਮਿਲਾ ਕੇ ਪੰਜਾਬ ਕਹਿੰਦੇ ਸੀ।
ਹੂੰ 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 ਹਰਿਆਣਾ। ਹੂੰ
ਹਿਮਾਚਲ ਵਿੱਚ ਚਲੇ ਜਾਓ ਤੁਸੀਂ, ਜਿੱਥੇ ਸੜਕਾਂ ਤੇ ਜਾਓਗੇ ਹਰ ਸੜਕ ਦੇ ਮੋੜ ਦੇ ਉੱਤੇ ਇੱਕ ਮੰਦਿਰ ਆਊਗਾ।
ਹੂੰ
ਹਰ ਸੜਕ ਦੇ ਮੋੜ ਦੇ ਉੱਤੇ ਜਿੱਥੇ ਮੋੜ ਆਉਂਦਾ ਉੱਥੇ ਮੰਦਿਰ ਬਣਿਆ ਹੋਇਆ।
ਹੂੰ
ਥਾਂ ਥਾਂ ਤੇ ਮੰਦਿਰ ਆ। ਕਿਉਂ? ਕਿ ਉੱਥੇ ਥਾਂ ਥਾਂ ਤੇ ਦੇਵੀ ਤੇ ਦੇਵਤਿਆਂ ਦੀ ਜਗ੍ਹਾ ਆ।
ਹੂੰ
ਇਸ ਜਿਸ ਪੰਜਾਬ 'ਚ ਆਪਾਂ ਰਹਿ ਰਹੇ ਹਾਂ, ਇੱਥੇ ਥਾਂ ਥਾਂ ਤੇ ਗੁਰੂ ਤੇ ਪੀਰਾਂ ਦੀ ਜਗ੍ਹਾ ਆ। ਇਸ ਕਰਕੇ ਕਹਿੰਦੇ ਪੰਜਾਬ ਜਿਹੜਾ ਉਹ ਗੁਰੂ ਪੀਰਾਂ ਦੀ ਧਰਤੀ ਆ।
ਹੂੰ
ਹਿਮਾਚਲ ਜਿਹੜਾ ਹੈਗਾ ਉਹ ਦੇਵਤਿਆਂ ਦੀ ਧਰਤੀ ਆ।
ਹੂੰ
ਜਿਹੜਾ ਜੰਮੂ ਕਸ਼ਮੀਰ ਆ ਇਹ ਪਰੀਆਂ ਦੀ ਧਰਤੀ ਆ, ਕਿਉਂਕਿ ਇੱਥੇ ਪਰੀਆਂ ਦਾ ਵਾਸਾ ਹੁੰਦਾ ਸੀ ਕਦੇ।
ਅੱਛਾ ਜੀ। ਹੂੰ
ਹਿਮਾਚਲ ਵਿੱਚ ਵੀ ਹੁੰਦਾ ਸੀ, ਹੁਣ ਵੀ ਹੈਗੀ ਜਗ੍ਹਾ ਜਿੱਥੇ ਪਰੀਆਂ ਦਾ ਵਾਸਾ ਆ।
ਹੂੰ ਹੂੰ
ਔਰ ਜਿਹੜੇ ਕੁਛ ਥੋੜ੍ਹੀ ਜਿਹੀ ਬੰਦਗੀ ਕਰਨ ਵਾਲੇ ਨੇ, ਜਿਨ੍ਹਾਂ ਦਾ ਹੌਸਲਾ ਤਗੜਾ ਆ, ਉਹ ਉੱਥੇ ਜਾ ਕੇ ਹਾਲੇ ਵੀ ਅਨੁਭਵ ਕਰਦੇ ਤੇ ਪਰੀਆਂ ਦਾ ਨਾਚ ਹੋਣਾ, ਪਰੀਆਂ ਦਾ ਉੱਥੇ ਆ ਕੇ ਵਿਚਰਨਾ ਅਨੁਭਵ ਹੁੰਦਾ ਉੱਥੇ।
ਹੂੰ ਹੂੰ
ਮੈਨੂੰ ਵੀ ਇੱਕ ਮੇਰਾ ਦੋਸਤ ਲੈ ਕੇ ਗਿਆ ਸੀ, ਅਸੀਂ ਵੀ ਉੱਥੇ ਜਾ ਕੇ ਦੇਖ ਕੇ ਆਏ ਹਾਂ।
ਹੂੰ
ਜਿਹਨੂੰ ਹੇਮਕੁੰਡ ਜਾਂਦੇ ਆ ਇੱਕ ਫੁੱਲਾਂ ਦੀ ਘਾਟੀ ਆਉਂਦੀ ਆ, ਉਹ ਸਾਰੇ ਲੋਕ ਉੱਥੇ ਫੁੱਲ ਦੇਖਣ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੇ ਫੁੱਲ ਨੇ ਉੱਥੇ।
ਅੱਛਾ ਜੀ। ਹੂੰ
ਉੱਥੇ ਦੋ ਤਰ੍ਹਾਂ ਦੀ ਕਹਾਣੀ ਉਹਦੇ ਨਾਲ ਜੋੜੀ ਜਾਂਦੀ ਆ।
ਹੂੰ
ਇੱਕ ਤਾਂ ਉੱਥੇ ਜੋੜੀ ਜਾਂਦੀ ਵੀ ਫੁੱਲਾਂ ਦੀ ਘਾਟੀ ਤਾਂ ਆ ਵੀ ਇੱਥੇ ਪਰੀਆਂ ਆ ਕੇ ਰਹਿੰਦੀਆਂ ਨੇ, ਪਰੀਆਂ ਡਾਂਸ ਕਰਦੀਆਂ ਨੇ, ਕਿਉਂਕਿ ਪਰੀਆਂ ਦਾ ਮੇਨ ਮਕਸਦ ਉਹਨਾਂ ਦੀ ਬੰਦਗੀ, ਉਹਨਾਂ ਦੀ ਭਗਤੀ ਇਹੀ ਆ ਕਿ ਡਾਂਸ ਕਰਨਾ।
ਹੂੰ ਹੂੰ
ਤਾਂ ਇਹੀ ਡਾਂਸ ਇੰਦਰ ਦੇਵਤੇ ਦੀ ਜਾ ਕੇ ਸਭਾ ਦੇ ਵਿੱਚ ਕਰਦੀਆਂ ਨੇ ਉਹ।
ਹੂੰ
ਉਹਨਾਂ ਦਾ ਪਲਟਵਾਰ ਸਾਡੀ ਦੁਨੀਆ ਤੇ ਆਉਂਦਾ, ਜਿਹਨੂੰ ਅਸੀਂ ਕਿੰਨਰ ਕਹਿ ਦਿੰਦੇ ਹਾਂ।
ਅੱਛਾ।
ਕਿੰਨਰ ਵੀ ਉਹਨਾਂ ਦੀ ਹੀ ਇੱਕ ਜਾਤੀ ਆ। ਦੂਸਰੀ ਗੱਲ, ਉਸ ਫੁੱਲਾਂ ਦੀ ਘਾਟੀ ਦਾ ਕਹਾਣੀ ਇੱਕ ਉਹ ਜੁੜੀ ਆ ਵੀ ਜਦੋਂ ਰਾਖਸ਼ਾਂ ਨੂੰ ਦੁਰਗਾ ਨੇ ਮਾਰਿਆ ਸੀ, ਸਾਰੇ ਦੇਵਤਿਆਂ ਨੇ ਦੁਰਗਾ ਦੀ ਪੂਜਾ ਕੀਤੀ ਸੀ, ਜਿੱਥੇ ਬ੍ਰਹਮ ਕਵਚ ਕੋ ਜਾਪ ਉਚਾਰਾ, ਸੰਤ ਸਮੂਹ ਪ੍ਰਫੁੱਲਤ ਭਏ, ਦੁਸ਼ਟ ਅਨਿਸ਼ਟ ਨਾਸ ਹੋਏ ਗਏ, ਕਿ ਸਾਰੇ ਦੁਸ਼ਟ ਨਾਸ ਹੋ ਗਏ ਸੀ।
ਹੂੰ ਹੂੰ
ਉੱਥੇ ਦੁਰਗਾ ਦੇ ਉੱਤੇ ਫੁੱਲ ਸੁੱਟੇ ਸੀ ਦੇਵਤਿਆਂ ਨੇ, ਉਹ ਫੁੱਲ ਉੱਥੇ ਬੀਜ ਰੂਪ ਹੋ ਕਰਕੇ ਉੱਗੇ ਹੋਏ ਨੇ।
ਹੂੰ
ਉਹ ਫੁੱਲਾਂ ਦੀ ਘਾਟੀ ਨੂੰ ਲੋਕ ਦੇਖਣ ਵਾਸਤੇ ਜਾਂਦੇ ਨੇ। ਕਾਫੀ ਜਗ੍ਹਾ ਦੇ ਉੱਤੇ ਫੁੱਲ ਹੀ ਫੁੱਲ ਨੇ, ਆਪੇ ਹੀ ਉੱਗਦੇ, ਆਪੇ ਹੀ ਉਹ ਮੁਰਝਾ ਜਾਂਦੇ ਨੇ।
ਅੱਛਾ ਜੀ, ਠੀਕ ਹੈ ਵਾਹਿਗੁਰੂ।
ਹਾਂਜੀ,
ਤੇ ਇੱਕ ਜਾਂਦੇ ਜਾਂਦੇ ਕੋਈ ਜਿਹੜੇ ਬਾਹਰ ਬੈਠੇ ਉਹਨਾਂ ਨੂੰ ਕੋਈ ਸੁਨੇਹਾ?
ਹਾਂ, ਬਾਹਰਲਿਆਂ ਨੂੰ ਸੁਨੇਹਾ ਹੈ ਵੀ ਮੈਂ ਇੰਗਲੈਂਡ ਦੇ ਵਿੱਚ ਜਾ ਰਿਹਾ ਤੇ ਇੰਗਲੈਂਡ ਦੇ ਵਿੱਚ ਜਿਹੜੇ ਸੱਜਣ ਉਹ ਚਾਹੁੰਦੇ ਨੇ ਵੀ ਸਾਨੂੰ ਦੱਸਿਆ ਜਾਵੇ ਵੀ ਅਸੀਂ ਬੰਦਗੀ ਸ਼ੁਰੂ ਕਿੱਥੋਂ ਕਰੀਏ, ਨਾਮ ਜਪਣਾ ਸ਼ੁਰੂ ਕਿੱਥੋਂ ਕਰੀਏ, ਤੇ ਉਹਨਾਂ ਨੂੰ ਘਰ ਦੇ ਵਿੱਚ ਉਹਨਾਂ ਦਾ ਆਸਣ ਲਾ ਕੇ ਬੰਦਗੀ ਉਹਨਾਂ ਦੀ ਸ਼ੁਰੂ ਕਰਾ ਕੇ ਵੀ ਆਹ ਆਹ ਕੰਮ ਕਰੋ ਤਾਂ ਕਿ ਤੁਹਾਡੀ ਬੰਦਗੀ ਅੱਗੇ ਅੱਗੇ ਚੱਲਦੀ ਰਹੇ।
ਹੂੰ
ਸਮੇਂ ਦੀ ਗਿਣਤੀ ਮਿਣਤੀ ਕਰਕੇ ਤੇ ਕਿਸ ਸਮੇਂ 'ਚ ਕੀ ਕਰਨਾ।
ਹੂੰ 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 ਹੂੰ
ਕਈਆਂ ਕੋਲ ਵਿਹਲਾ ਵੀ ਸਮਾਂ ਵੀ ਹੈਗਾ, ਕਈਆਂ ਕੋਲ ਨਹੀਂ ਸਮਾਂ ਹੈਗਾ, ਕਈਆਂ ਕੋਲ ਸਮਾਂ ਬਥੇਰਾ, ਤੇ ਜਿਨ੍ਹਾਂ ਕੋਲ ਸਮਾਂ ਹੈਗਾ ਘੱਟੋ ਘੱਟ ਉਹਨਾਂ ਨੂੰ ਤਾਂ ਸੰਭਾਲ ਲਈਏ।
ਠੀਕ ਹੈ ਜੀ।
ਜਿਨ੍ਹਾਂ ਕੋਲ ਨਹੀਂ ਸਮਾਂ ਹੈਗਾ ਉਹਨਾਂ ਨੂੰ ਵੀ ਦੇਖਾਂਗੇ ਕੁਛ ਨਾ ਕੁਛ ਕਰਕੇ।
ਹੂੰ
ਤੇ ਜਿਹੜੇ ਅੰਮ੍ਰਿਤ ਵੇਲੇ ਉੱਠ ਸਕਦੇ ਉਹਨਾਂ ਨੂੰ ਅੰਮ੍ਰਿਤ ਵੇਲੇ ਦੀ ਸਮਾਧੀ, ਅੰਮ੍ਰਿਤ ਵੇਲੇ ਦਾ ਧਿਆਨ, ਅੰਮ੍ਰਿਤ ਵੇਲੇ ਦਾ ਨਿਤਨੇਮ, ਤੇ ਇੱਕ ਘੰਟੇ ਦੇ ਵਿੱਚ ਚੌਵੀ ਘੰਟਿਆਂ ਦਾ ਕੰਮ ਕਿਵੇਂ ਹੋ ਸਕਦਾ ਇਹ ਉਹਨਾਂ ਨੂੰ ਦੱਸ ਕੇ ਆਵਾਂਗੇ।
ਹੂੰ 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 ਅੱਛਾ। ਹੂੰ ਤੇ ਇੱਕ ਨਾ ਤੁਸੀਂ ਉਹਦੇ ਬਾਰੇ ਦੱਸਿਆ ਸੀ ਤਾਰੇ ਬਾਰੇ, ਉਹ ਕੀ ਚੀਜ਼ ਸੀਗਾ ਜਿੱਦਾਂ?
ਹਾਂਜੀ ਹਾਂਜੀ, ਅੰਮ੍ਰਿਤ ਵੇਲੇ ਦਾ ਤਾਰਾ ਸਾਡੇ ਤਾਂ ਇੰਡੀਆ ਦੇ ਵਿੱਚ ਉਹਨੂੰ ਕਹਿੰਦੇ ਤਾਰਾ ਚੜ੍ਹ ਗਿਆ, ਭਾਵ ਪਹੁ ਫੁਟਾਲਾ ਹੋ ਗਿਆ ਜਾਂ ਦਿਨ ਚੜ੍ਹ ਗਿਆ, ਕਿਉਂਕਿ ਪਹੁ ਫੁਟਾਲੇ ਦੀ ਜਿਹੜੀ ਹੈਗੀ ਆ ਪਹੁ ਫੁੱਟੀ ਵਗਣ ਬਹੁਤ ਤਰੰਗ, ਐਸੇ ਸ਼ਬਦ ਵੀ ਆਉਂਦੇ ਨੇ।
ਹੂੰ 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 ਹੂੰ
ਅਚਰਜ ਰੂਪ ਸੰਤਨ ਰਚੇ ਨਾਨਕ ਨਾਮੇ ਰੰਗ, ਸਾਰੇ ਸੰਤ ਪਹੁ ਫੁਟਾਲੇ ਨਾਲ ਸਮਾਧੀਆਂ ਲਾ ਕੇ ਬਹਿ ਜਾਂਦੇ ਨੇ ਸੂਰਜ ਚੜ੍ਹਨ ਤੱਕ। ਕਿਉਂਕਿ ਪੁਰਾਣੇ ਰਿਸ਼ੀ ਮੁਨੀਆਂ ਨੇ ਸਾਰਿਆਂ ਨੇ ਅੰਮ੍ਰਿਤ ਵੇਲੇ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਵੀ ਅੰਮ੍ਰਿਤ ਵੇਲਾ ਸੰਭਾਲੋ, ਅੰਮ੍ਰਿਤ ਵੇਲੇ ਬੰਦਗੀ ਕਰੋ।
ਹੂੰ
ਹਿੰਦੂ ਮਤ ਵਿੱਚ ਤਾਂ ਇਹ ਮੰਨਿਆ ਜਾਂਦਾ ਵੀ ਅੰਮ੍ਰਿਤ ਵੇਲੇ ਜਦੋਂ ਮਹੂਰਤ ਸ਼ੁਰੂ ਹੁੰਦਾ ਤਾਂ ਉਦੋਂ ਦੇਵੀ ਦੇਵਤਿਆਂ ਦੇ ਸਵਰਗਾਂ ਦੇ ਸਭ ਦਰਵਾਜ਼ੇ ਖੁੱਲ੍ਹ ਜਾਂਦੇ ਆ।
ਅੱਛਾ ਜੀ।
ਸਾਰੇ ਦੇਵੀ ਦੇਵਤੇ ਸਭ ਸ਼ਕਤੀਆਂ ਇਹ ਧਰਤੀ ਦੇ ਉੱਤੇ ਉਦੋਂ ਵਿਚਰਨ ਕਰਦੀਆਂ ਨੇ। ਕਿਸੇ ਵੀ ਸ਼ਕਤੀ ਦਾ ਆਵਾਹਨ ਕਰੋਗੇ ਉਹ ਸ਼ਕਤੀ ਤੁਹਾਡੇ ਕੋਲ ਆਊਗੀ ਤੇ ਉਹ ਸ਼ਕਤੀ ਤੁਹਾਡਾ ਕੰਮ ਕਰੂਗੀ, ਤੁਹਾਡੇ ਆਵਾਹਨ ਕਰਨ ਤੇ ਤੁਹਾਡੇ ਅਧੀਨ ਹੋ ਜਾਊਗੀ, ਉਹ ਸ਼ਕਤੀਆਂ ਤੁਹਾਡਾ ਕੰਮ ਕਰਨਗੀਆਂ। ਇਸ ਕਰਕੇ ਅੰਮ੍ਰਿਤ ਵੇਲੇ ਨੂੰ ਤਾਂ ਸਾਡੇ ਦੇਸ਼ ਦੇ ਜੋਗੀਆਂ ਨੇ, ਰਿਸ਼ੀਆਂ ਮੁਨੀਆਂ ਨੇ, ਗੁਰੂਆਂ ਪੀਰਾਂ ਨੇ ਅੰਮ੍ਰਿਤ ਵੇਲੇ ਨੂੰ ਪਹਿਲ ਦਿੱਤੀ ਹੈ।
ਠੀਕ ਹੈ ਜੀ।
ਠੀਕ ਹੈ ਜੀ,
ਓਕੇ, ਚਲੋ ਠੀਕ ਹੈ ਵਾਹਿਗੁਰੂ, ਅੱਜ ਦੀਆਂ ਵਿਚਾਰਾਂ।
ਠੀਕ ਆ, ਓਕੇ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਕੀ ਫਤਿਹ।